ਲਓ ਵੀ ਫਾਈਨਲੀ ਆਪਾਂ ਖੱਤਿਆਂ ਵਿੱਚ ਪਹੁੰਚ ਚੁੱਕੇ ਹਾਂ। ਬਾਬਾ ਜੀ ਨੇ ਕਿਹਾ ਕਿ ਸ਼ਾਟ ਵਧੀਆ ਆਊਗੇ ਖੱਤਿਆਂ ਵਿੱਚ ਬਾਜ ਦੇ। ਫਤਿਹ ਭਾਈ ਨੇ ਇੰਟਰਵਿਊ ਲੈਣੀ ਸੀ ਕਿ ਵੀ ਫਤਿਹ ਭਾਈ ਦਾ ਵੀ ਮਗਰ ਵਿਊ ਵਧੀਆ ਆਊਗਾ। ਬਾਕੀ ਤੁਸੀਂ ਬਾਬਾ ਜੀ ਦੇਖ ਸਕਦੇ ਹੋ, ਬਾਜ ਨੂੰ ਪਾਣੀ ਪਿਲਾ ਰਹੇ ਆ, ਕਿਉਂਕਿ ਬਾਜ ਦਾ ਮੂੰਹ ਸੁੱਕ ਰਿਹਾ ਸੀਗਾ ਇਸ ਕਰਕੇ। ਤੇ ਫਤਿਹ ਭਾਈ ਨੇ ਵੀ ਥੋੜੇ ਬਾਲੇ ਬਸ ਸ਼ਾਟ ਲਏ ਆ ਤੇ ਬਾਕੀ ਇੰਟਰਵਿਊ ਵੀ ਲਈ ਆ। ਦੇਖ ਸਕਦੇ ਹੋ ਸ਼ਾਟ ਲੈ ਰਹੇ ਆ ਫਤਿਹ ਭਾਜੀ ਵੀ, ਇੱਧਰ ਬਾਜ ਨੂੰ ਪਾਣੀ ਪਿਲਾ ਰਹੇ ਆ ਬਾਬਾ ਜੀ। ਬਾਕੀ ਤੁਸੀਂ ਮਿਲੇ ਰਹੋ ਬਲੌਗ ਦੇ ਨਾਲ। ਫਿਲਹਾਲ ਫਤਿਹ ਭਾਈ ਨੇ ਇੰਟਰਵਿਊ ਲੈਣੀ ਆ, ਫਿਰ ਆਪਾਂ ਤੁਹਾਨੂੰ ਮਿਲਦੇ ਆ ਬਲੌਗ ਦੇ ਵਿੱਚ।
ਅਕਾਲ ਸਾਰਿਆਂ ਨੂੰ। ਸੋ ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਤੇ ਨਵੇਂ ਬਲੌਗ ਦੇ ਵਿੱਚ। ਸੋ ਅੱਜ ਦੇ ਬਲੌਗ ਦੇ ਵਿੱਚ ਫਤਿਹ ਭਾਈ ਨੇ ਮੈਨੂੰ ਫੋਨ ਕੀਤਾ ਸੀਗਾ ਵੀ ਜਾਣਾ ਆਪਾਂ ਫਤਿਹਗੜ੍ਹ ਸਾਹਿਬ। ਬਾਕੀ ਦੇਖ ਸਕਦੇ ਹੋ, ਸਤਿ ਸ਼੍ਰੀ ਅਕਾਲ ਫਤਿਹ ਭਾਈ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਬਾਕੀ ਅੱਜ ਫਤਿਹ ਭਾਈ ਨੇ ਫੋਨ ਕੀਤਾ ਸੀ ਕਿ ਆਪਾਂ ਫਤਿਹਗੜ੍ਹ ਦੇ ਲਾਗੇ ਇੱਕ ਪਿੰਡ ਆ, ਉੱਥੇ ਬਾਈ
ਬਾਜ ਵਾਲੇ ਸਿੰਘ ਆ, ਨਿਹੰਗ ਸਿੰਘ।
ਅੱਛਾ, ਨਿਹੰਗ ਸਿੰਘ ਆ ਬਾਜ ਵਾਲੇ।
ਉਹਨਾਂ ਕੋਲ ਬਾਜ ਰੱਖੇ ਆ ਤੇ ਆਪਾਂ ਮਿਲਣ ਜਾਣਾ ਉਹਨਾਂ ਨੂੰ।
ਅੱਛਾ ਜੀ।
ਨਾਲੇ ਵੀਡੀਓ ਵੂਡੀਓ ਬਣਾਵਾਂਗੇ। ਮੈਂ ਕਿਹਾ ਚੱਲ ਚੱਲਦੇ ਆ ਤਾਂ ਕਰਕੇ।
ਹੁਣ ਬਾਕੀ ਨਿਕਲੇ ਆ ਹੁਣ ਘਰੋਂ, ਵੀਡੀਓ ਬਲੌਗ ਦੇ ਨਾਲ
ਦਿਖਾਵਾਂਗੇ। ਫਤਿਹਗੜ੍ਹ ਸਾਹਿਬ ਦੀ ਦੂਰੀ ਹੈਗੀ ਇੱਕ ਸੌ ਤੀਹ ਕਿਲੋਮੀਟਰ ਪਿੰਡ ਤੋਂ ਸਾਡੇ।
ਅੱਛਾ ਜੀ।
ਕੋਸ਼ਿਸ਼ ਕਰਾਂਗੇ ਨਾਲੇ ਗੁਰਦੁਆਰਾ ਸਾਹਿਬ ਮੱਥਾ ਟੇਕ ਆਵਾਂਗੇ।
ਹਾਂਜੀ ਹਾਂਜੀ।
ਨਾਲੇ ਮਿਲ ਆਵਾਂਗੇ ਉੱਧਰ ਵੀ ਹਨਾ।
ਕੋਈ ਨਾ, ਕੋਈ ਨਾ।
ਨਾਲੇ ਵੀਡੀਓ ਵੂਡੀਓ ਬਣਾ ਲਾਂਗੇ।
ਹਾਂਜੀ ਹਾਂਜੀ। ਬਾਕੀ ਹੁਣ ਨਿਕਲੇ ਆ ਘਰੋਂ, ਚੱਲਦੇ ਆ। ਹੋ ਗਿਆ ਗਿਆਰਾਂ ਵੱਜ ਕੇ ਇੱਕੀ ਮਿੰਟ, ਬਾਕੀ ਹਲੇ ਨਿਕਲੇ ਆ ਘਰੋਂ। ਟੋਟਲ ਸਫ਼ਰ ਭਾਈ ਆਪਾਂ ਡੇਢ ਸੌ ਕਿਲੋਮੀਟਰ ਇੱਥੋਂ।
ਇੱਕ ਸੌ ਤੀਹ ਕਿਲੋਮੀਟਰ।
ਅੱਛਾ, ਇੱਕ ਸੌ ਤੀਹ ਕਿਲੋਮੀਟਰ ਟੋਟਲ ਸਫ਼ਰ ਆ।
ਫਤਿਹਗੜ੍ਹ ਸਾਹਿਬ ਇੰਨਾ ਕੁ ਪੈ ਜਾਂਦਾ।
ਅੱਛਾ, ਇੰਨਾ ਕੀ ਹੋਣਾ। ਬਾਕੀ ਆਪਾਂ ਗੁਰਦੁਆਰਾ ਸਾਹਿਬ ਮੱਥਾ ਵੀ ਟੇਕਾਂਗੇ। ਫਿਲਹਾਲ ਆਪਾਂ ਘਰੋਂ ਨਿਕਲੇ ਆ ਹਲੇ। ਤੇ ਭਾਈ ਹੁਣ ਗੱਡੀ ਦੇ ਵਿੱਚ ਡੀਜ਼ਲ ਭਰਾਉਣ ਲਈ ਪੈਟਰੋਲ ਪੰਪ ਤੇ ਰੁਕੇ ਆ। ਲੋ ਵੀ ਨੂਰ ਮਹਿਲ ਪਹੁੰਚ ਗਏ ਆਪਾਂ ਹੁਣ।
सही सही कल रात तुम कहाँ थे, कल रात तुम कहाँ।
ਲਓ ਵੀ ਫਾਈਨਲੀ ਆਪਾਂ ਨੈਸ਼ਨਲ ਹਾਈਵੇ ਤੇ ਚੜ ਗਏ ਆ। ਸੋ ਆਪਾਂ ਹੁਣ ਸਿੱਧੇ ਜਾਣਾ ਫਤਿਹਗੜ੍ਹ ਸਾਹਿਬ, ਕੋਈ ਰਾਹ ਦੇ ਵਿੱਚ ਮੋੜ ਕੇ ਸਿੱਧੇ ਪੁਲੋਂ ਪੁਲ ਸਿੱਧੇ ਜਾਣਾ।
ਐਨ ਐਚ ਚੁਤਾਲੀ ਤੇ ਆ ਗਏ, ਜਿਹੜਾ ਸਿੱਧਾ ਕੰਨਿਆ ਕੁਮਾਰੀ ਜਾਂਦਾ।
ਹਾਂਜੀ, ਹਾਂਜੀ ਹਾਂਜੀ।
ਕਸ਼ਮੀਰ ਟੂ ਕੰਨਿਆ ਕੁਮਾਰੀ ਹਾਈਵੇ।
ਹੁਣ ਫਾਈਨਲੀ ਆਪਾਂ ਟੂਲ ਪਲਾਜ਼ੇ ਤੇ ਪਹੁੰਚ ਚੁੱਕੇ ਆ। ਸਭ ਤੋਂ ਮਹਿੰਗਾ ਟੂਲ ਪਲਾਜ਼ਾ ਆ ਮੇਰੇ ਹਿਸਾਬ ਨਾਲ, ਇਹਦੀ ਤਿੰਨ ਸੌ ਹੋਣੀ ਹੈ ਨਾ ਭਾਜੀ?
ਇਹ ਤਿੰਨ ਸੌ ਤਾਂ ਨਹੀਂ, ਮਤਲਬ ਪੰਜਾਬ ਦੇ ਵਿੱਚ ਸਭ ਤੋਂ ਮਹਿੰਗਾ ਇਹੀ ਦੋ ਸੌ ਵੀਹ ਰੁਪਏ ਇੱਕ ਪਾਸੇ ਦੇ ਆ।
ਅੱਛਾ, ਦੋ ਸੌ ਵੀਹ।
ਤਿੰਨ ਸੌ ਤੀਹ ਰੁਪਏ ਹੈਗੇ ਆਉਣ ਜਾਣ ਦੇ।
ਅੱਛਾ, ਤਿੰਨ ਸੌ ਤੀਹ ਰੁਪਏ। ਫਤਿਹਗੜ੍ਹ ਸਾਹਿਬ ਦਾ ਆਪਣਾ ਟੋਟਲ ਸਫ਼ਰ ਚੁਤਾਲੀ ਮਿੰਟ ਦੇ ਵਿੱਚ ਚੁਤਾਲੀ ਕਿਲੋਮੀਟਰ ਰਹਿ ਗਿਆ।
ਚੁਤਾਲੀ ਕਿਲੋਮੀਟਰ ਰਹਿ ਗਿਆ। ਉਹਦਾ ਜਾਣਾ ਤਾਂ ਪਿੰਡ ਦੇ ਵਿੱਚ ਆ, ਕਿਤੇ ਫਤਿਹਗੜ੍ਹ ਸਾਹਿਬ ਨਹੀਂ ਜਾਣਾ।
ਹਾਂਜੀ, ਫਤਿਹ ਪਿੰਡ ਦੇ ਵਿੱਚ ਜਾਣਾ।
ਵੀਰ ਨੇ ਬਾਜ ਰੱਖਿਆ, ਉਹਨਾਂ ਕੋਲ ਜਾਣਾ ਆਪਾਂ।
ਅੱਛਾ ਜੀ।
ਲਾਗੇ ਹੀ ਜਾਣਾ ਫਤਿਹਗੜ੍ਹ ਸਾਹਿਬ।
ਹਾਂਜੀ ਹਾਂਜੀ। ਫਾਈਨਲੀ ਹੁਣ ਆਪਾਂ ਨੈਸ਼ਨਲ ਹਾਈਵੇ ਥੱਲੇ ਉਤਰ ਚੁੱਕੇ ਹਾਂ ਤੇ ਇੱਥੇ ਪਿੰਡ ਆ, ਆਪਾਂ ਤੁਹਾਨੂੰ ਉੱਥੇ ਜਾ ਕੇ ਮਿਲਦੇ ਹਾਂ। ਆਪਾਂ ਇਸ ਟਾਈਮ ਸਰਹੰਦ ਆ ਰੋਡ ਦੇ ਉੱਤੇ, ਤੋ ਇੱਥੋਂ ਦੋ ਢਾਈ ਕਿਲੋਮੀਟਰ ਰਹਿ ਗਿਆ ਆ ਹੋਰ। ਬਾਕੀ ਆਪਾਂ ਤੁਹਾਨੂੰ ਉਹ ਵਾਲੇ ਪਿੰਡ ਜਾ ਕੇ ਮਿਲਦੇ ਆ। ਭਾਈ, ਪਿੰਡ ਦਾ ਨਾਮ ਕੀ ਹੈ ਵਾਲੇ ਦਾ?
ਮੈਨੂੰ ਨਹੀਂ ਪਤਾ ਯਾਰ, ਪਹਿਲੀ ਵਾਰੀ ਮਿਲਣਾ ਬਾਬਾ ਜੀ। ਉਹ ਤਾਂ ਮਿਲੇ ਤਾਂ ਪਹਿਲਾਂ ਹੈਗੇ ਆ, ਮਤਲਬ ਪਿੰਡ ਪਹਿਲੀ ਵਾਰ।
ਚਲੋ ਕੋਈ ਨਾ, ਆਪਾਂ ਉੱਥੇ ਜਾ ਕੇ ਪੁੱਛਾਂਗੇ ਬਾਬਾ ਜੀ ਨੂੰ ਵੀ ਕਿਹੜਾ ਪਿੰਡ ਆ, ਦੱਸਦੇ ਆ ਆਪਾਂ ਤੁਹਾਨੂੰ ਜਾ ਕੇ ਪਿੰਡ ਦਾ ਨਾਮ ਵੀ। ਫਾਈਨਲੀ ਆਪਾਂ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਦੇ ਮੂਹਰੇ ਆਪਾਂ ਖੜੇ ਆ ਤੇ ਪਹਿਲਾਂ ਆਪਾਂ ਫਤਿਹ ਭਾਈ ਦੀ ਜਿੱਥੇ ਇੰਟਰਵਿਊ ਲੈਣੀ ਸੀਗੀ, ਪਹਿਲਾਂ ਉੱਥੇ ਚੱਲਦੇ ਆ, ਫਿਰ ਬਾਅਦ ਚ ਆਪਾਂ ਗੁਰਦੁਆਰਾ ਸਾਹਿਬ ਮੱਥਾ ਵੀ ਟੇਕਾਂਗੇ। ਬਾਕੀ ਤੁਸੀਂ ਮਿਲੇ ਰਹੋ ਬਲੌਗ ਦੇ ਨਾਲ। ਬਾਕੀ ਆਪਣੇ ਧਾਲੀਵਾਲ ਪਿੰਡ ਤੋਂ ਇੱਥੇ ਆਉਣ ਦਾ ਟਾਈਮ ਭਾਈ ਕਿੰਨਾ ਕੁ ਲੱਗ ਗਿਆ ਹੋਊਗਾ?
ਲੱਗ ਗਿਆ ਤਿੰਨ ਘੰਟੇ ਢਾਈ।
ਹਾਂ, ਢਾਈ ਤਿੰਨ ਘੰਟੇ ਲੱਗ ਗਏ ਫਤਿਹਗੜ੍ਹ ਸਾਹਿਬ ਤੋਂ, ਕਿਉਂਕਿ ਅੱਗੇ ਸੀਗਾ ਥੋੜ੍ਹਾ ਜਿਹਾ ਪਿੰਡ, ਪਿੰਡ ਦਾ ਨਾਮ ਸੀਗਾ ਬੱਸੀ ਪਠਾਣਾ। ਬਾਕੀ ਬਾਬਾ ਜੀ ਦੀ ਆਉਣ ਦੀ ਵੇਟ ਕਰਦੇ ਪਏ ਆ ਆਪਾਂ। ਫਾਈਨਲੀ ਹੁਣ ਬਾਬਾ ਜੀ ਆਪਾਂ ਨੂੰ ਟੱਕਰ ਚੁੱਕੇ ਆ, ਦੇਖ ਸਕਦੇ ਹੋ ਉਹ ਖੜੇ ਬਾਬਾ ਜੀ। ਫਾਈਨਲੀ ਆਪਾਂ ਬਾਬਾ ਜੀ ਨੂੰ ਮਿਲ ਚੁੱਕੇ ਆ।
ਵੀਡੀਓ ਵੀਡੀਓ ਬਣਾਉਂਦਾ, ਇਹਨੂੰ ਵੀ ਨਾਲ ਲਿਆਇਆ, ਮੈਂ ਕਿਹਾ ਆ ਜਾ ਤੂੰ ਵੀ ਬਣਾ ਲਈ।
ਫਾਈਨਲੀ ਟਾਈਮ ਇੱਕ ਵੱਜ ਕੇ ਅੜਤਾਲੀ ਮਿੰਟ ਹੋ ਗਏ ਆ। ਸੋ ਬਾਬਾ ਜੀ ਨੇ ਕਿਹਾ ਕਿ ਇੱਥੇ ਬਹਿ ਜਾਓ। ਬਾਕੀ ਆਪਾਂ ਤੁਹਾਨੂੰ ਮਿਲਾਉਂਦੇ, ਬਾਜ ਵੀ ਦਿਖਾਉਂਦੇ ਆ। ਬਾਬਾ ਜੀ ਦਾ ਬਾਜ਼ ਦੇਖ ਸਕਦੇ ਹੋ ਜੀ। ਬਾਕੀ ਇੱਥੇ ਫਤਿਹ ਭਾਈ ਹੁਣੀ ਲੈਣ ਲੱਗੇ ਇੱਧਰ ਇੰਟਰਵਿਊ ਬਾਬਾ ਜੀ ਦੀ, ਬਾਜ ਬਾਰੇ ਸਾਰਾ ਕੁਝ ਤੁਹਾਨੂੰ ਦੱਸੂਗੇ। ਦੇਖ ਸਕਦੇ ਹੋ ਬਾਜ ਬਾਬਾ ਜੀ ਦਾ। ਸੋ ਆਹ ਬਾਬਾ ਜੀ ਦੀਆਂ ਬੇਟੀਆਂ ਆ।
ਤੂੰ ਨਾ ਬਹਿ ਮੈਂ ਕੋਈ
ਕਿ ਆਪਣੀ ਫਾਈਨਲੀ ਇੱਧਰ ਗੱਡੀ ਖੜੀ ਹੋ ਚੁੱਕੀ ਆ। ਸੋ ਉੱਧਰ ਫਤਿਹ ਭਾਈ ਹੁਣੀ ਦੇਖ ਸਕਦੇ ਹੋ, ਭਾਈ ਹੁਣੀ ਬਾਬਾ ਜੀ ਦੀ ਇੰਟਰਵਿਊ ਲੈਣ ਆਏ ਸੀਗੇ ਤੇ ਹੁਣ ਬਾਕੀ ਲੈਣ ਲੱਗੇ ਇੰਟਰਵਿਊ ਭਾਈ ਹੁਣਾਂ ਦੀ। ਬਾਕੀ ਤੁਹਾਨੂੰ ਬਾਜ ਦੇ ਸ਼ਾਰਟ ਵੀ ਦਿਖਾਉਂਦੇ ਆ ਆਪਾਂ। ਬਾਬਾ ਜੀ।
ਉਹ ਵੀ ਫਤਿਹ ਭਾਈ ਨੇ ਇੰਟਰਵਿਊ ਵੀ ਲੈ ਲਈ ਬਾਬਾ ਜੀ ਦੀ, ਬਾਜ ਬਾਰੇ ਸਾਰੀ ਜਾਣਕਾਰੀ ਬ- ਲੈ ਲਈ ਆ ਤੇ ਹੁਣ ਚੱਲੇ ਆ ਆਪਾਂ ਫਤਿਹਗੜ੍ਹ ਸਾਹਿਬ ਮੱਥਾ ਟੇਕਣ। ਬਾਬਾ ਜੀ ਵੀ ਬਾਜ ਲੈ ਕੇ ਮਗਰ ਬੈਠੇ ਹੋਏ ਆ। ਮੇਰੇ ਬਲੌਗ ਦੇ ਨਾਲ ਚੱਲਦੇ ਆ ਫਤਿਹਗੜ੍ਹ ਸਾਹਿਬ ਮੱਥਾ ਟੇਕਣ। ਫਾਈਨਲੀ ਭਾਈ ਹੁਣਾਂ ਨੇ ਇੰਟਰਵਿਊ ਲੈ ਲਈ ਬਾਬਾ ਜੀ ਦੀ ਤੇ ਹੁਣ ਆਪਾਂ ਚੱਲੇ ਆ ਫਤਿਹਗੜ੍ਹ ਸਾਹਿਬ ਮੱਥਾ ਟੇਕਣ। ਲੋ ਵੀ ਹੁਣ ਆਪਾਂ ਫਾਈਨਲੀ ਭਾਈ ਹੁਣਾਂ ਨੇ ਇੰਟਰਵਿਊ ਲੈ ਲਈ ਆ ਬਾਬਾ ਜੀ ਦੀ ਤੇ ਹੁਣ ਫਾਈਨਲੀ ਨਿਕਲ ਚੁੱਕੇ ਆ ਤੇ ਫਤਿਹਗੜ੍ਹ ਸਾਹਿਬ ਆਪਾਂ ਮੱਥਾ ਟੇਕਣ ਚੱਲੇ ਆ ਇੱਥੋਂ।
ਸਾਹਿਬ ਵੀ ਦਰਸ਼ਨ ਕਰ ਲਈਏ, ਮੈਂ ਕਿਹਾ ਆਏ ਤਾਂ ਹੈਗੇ, ਲਾਗੇ ਥੋੜੀ ਮੁੜਨਾ ਚਾਹੀਦਾ ਆ।
ਜ਼ਰੂਰ ਜ਼ਰੂਰ, ਹਾਂਜੀ ਭਾਜੀ, ਇੰਨੀ ਦੂਰ ਆਏ।
ਸਪੈਸ਼ਲ ਆਉਂਦੇ, ਆਪਾਂ ਕੋਲੋਂ ਮੁੜ ਜਾਂਗੇ, ਉਹ ਮਾੜੀ ਗੱਲ ਹੈ।
ਹਾਂਜੀ, ਹਾਂਜੀ, ਹਾਂਜੀ ਹਾਂਜੀ, ਨਾਲੇ ਇੱਥੋਂ ਕਾ ਬਹੁਤ ਦੂਰ, ਚਾਰ ਕਿਲੋਮੀਟਰ ਰਹਿ ਗਿਆ ਨਾ ਭਾਜੀ ਮੇਰੇ ਖਿਆਲ।
ਦਰਸ਼ਨ ਮੇਲੇ ਕਰਕੇ ਜਾਵਾਂਗੇ। ਹਾਂ, ਚਾਰ ਕਿਲੋਮੀਟਰ।
ਇੱਥੋਂ ਚਾਰ ਕਿਲੋਮੀਟਰ ਆ। ਬਾਕੀ ਆਪਾਂ ਤੁਹਾਨੂੰ ਗੁਰਦੁਆਰਾ ਸਾਹਿਬ ਜਾ ਕੇ ਮਿਲਦੇ ਆ ਬਲੌਗ ਦੇ ਵਿੱਚ, ਮਿਲੇ ਰਹੋ ਬਲੌਗ ਦੇ ਨਾਲ। ਫਾਈਨਲੀ ਆਪਾਂ ਗੁਰਦੁਆਰਾ ਸਾਹਿਬ ਪਹੁੰਚ ਚੁੱਕੇ ਹਾਂ, ਫਤਿਹਗੜ੍ਹ ਸਾਹਿਬ। ਗੱਡੀ ਵੀ ਆਪਣੀ ਬੈਕ ਸਾਈਡ ਲੱਗ ਚੁੱਕੀ ਹੈ ਗੁਰਦੁਆਰਾ ਸਾਹਿਬ ਦੇ ਬੈਕ ਸਾਈਡ ਤੇ ਆਪਾਂ ਹੁਣ ਚੱਲੇ ਆ ਮੱਥਾ ਟੇਕਣ। ਉਹ ਵੀ ਤੁਸੀਂ ਵੀ ਗੁਰੂ ਘਰ ਦਾ ਪ੍ਰਸ਼ਾਦ ਛਕੋ ਜੀ। ਫਤਿਹਗੜ੍ਹ ਸਾਹਿਬ ਮੱਥਾ ਵੀ ਟੇਕ ਲਿਆ ਤੇ ਬਾਜ ਵਾਲੇ ਸਿੰਘ ਨੇ ਫਤਿਹ ਭਾਈ ਨੇ ਇੰਟਰਵਿਊ ਵੀ ਲੈ ਲਈ ਆ। ਸੋ ਮੈਂ ਸੋਚਿਆ ਕਿ ਆਪਾਂ ਵੀ ਮੈਂ ਬਲੌਗ ਬਣਾਈਏ, ਦਿਖਾਈਏ ਬਾਜ ਵਾਲੇ ਸਿੰਘ ਨੂੰ। ਬਾਕੀ ਫਿਲਹਾਲ ਆਪਾਂ ਘਰੇ ਜਾ ਰਹੇ ਹਾਂ, ਭੁੱਖ ਵੀ ਲੱਗੀ ਹੋਈ ਹੈ, ਫਤਿਹ ਭਾਈ ਨੂੰ ਤਾਂ ਲੱਗੀ ਹੋਈ ਹੈ ਮੈਨੂੰ ਲੱਗਦਾ ਹੈ ਨਾ ਭਾਜੀ?
ਖਾਧਾ ਨਹੀਂ ਕੁਛ ਸਵੇਰ ਦਾ।
ਸੋ ਆ ਮੈਂ ਤਾਂ ਘਰੋਂ ਖਾ ਕੇ ਆਇਆ ਸੀ ਰੋਟੀ ਤੇ ਫਤਿਹ ਭਾਈ ਤਾਂ ਨਹੀਂ। ਬਾਕੀ ਰਾਹ 'ਚ ਆਪਾਂ ਖਾਣੇ ਪੀਣੇ ਆ, ਮੇਰੇ ਤੋਂ ਬਲੌਗ ਦੇ ਨਾਲ। ਫਿਲਹਾਲ ਆਪਾਂ ਘਰੇ ਜਾ ਰਹੇ ਹਾਂ।
ਬਾਕੀ ਫਿਲਹਾਲ ਆਪਾਂ ਹਲੇ ਫਰਾਈਆਂ ਤੇ ਕੋਕ ਪੀ ਰਹੇ ਆ। ਬਲੌਗ ਨੂੰ ਚੇਤਾ ਭੁੱਲ ਗਏ ਸੀਗੇ, ਭੁੱਖ ਜ਼ਿਆਦਾ ਲੱਗੀ ਕਰਕੇ। ਬਾਕੀ ਫਿਲਹਾਲ ਜਾਂਦੇ ਪਏ ਹੁਣ ਆਪਾਂ ਘਰੇ, ਮੇਰੇ ਬਲੌਗ ਦੇ ਨਾਲ ਚੱਲਦੇ ਆਂ।
ਖਾਣ ਦੇ ਚੱਕਰਾਂ 'ਚ ਬਲੌਗ ਵੀ ਭੁੱਲ ਗਿਆ ਮੁੰਡੇ ਨੂੰ।
ਖਾਣ ਦੇ ਚੱਕਰ ਜ਼ਿਆਦਾ ਹੀ ਲੱਗੀ ਸੀ ਕੋਈ ਭੁੱਖ ਤਾਂ।
ਨਹੀਂ ਲੱਗੀ, ਚੱਲ।
ਸੋ ਲੋ ਵੀ ਟਾਈਮ ਤਕਰੀਬਨ ਛੇ ਵੱਜ ਕੇ ਬਵੰਜਾ ਮਿੰਟ ਹੋ ਗਏ ਆ। ਫਿਲਹਾਲ ਆਪਾਂ ਘਰੇ ਨਹੀਂ ਪਹੁੰਚੇ, ਘਰ ਥੋੜਾ ਮਗਰ ਹੀ ਆ। ਮਿਲਦੇ ਆ ਬਲੌਗ ਦੇ ਵਿੱਚ ਘਰ ਜਾ ਕੇ। ਪਹੁੰਚ ਚੁੱਕੇ ਆ ਘਰੇ ਤੇ ਆਪਾਂ ਨੂੰ ਜਾਣ ਲੱਗੇ ਟਾਈਮ ਤਕਰੀਬਨ ਤਿੰਨ ਘੰਟੇ ਲੱਗੇ ਆ ਤੇ ਆਉਣ ਲੱਗੇ ਆਪਾਂ ਨੂੰ ਦੋ ਢਾਈ ਘੰਟੇ ਲੱਗੇ ਆ, ਕਿਉਂਕਿ ਆਉਣ ਲੱਗੇ ਲ- ਆਪਣੀ ਸਪੀਡ ਸੀਗੀ ਥੋੜੀ ਉਹ ਜ਼ਿਆਦਾ ਸੀਗੀ। ਤੇ ਬਾਕੀ ਜੇ ਤੁਸੀਂ ਸ- ਬਾਜ ਵਾਲੇ ਸਿੰਘ ਦੀ ਭਾਜੀ ਨੇ ਜਿਹੜੀ ਇੰਟਰਵਿਊ ਲਈ ਸੀਗੀ ਫਤਿਹ ਭਾਜੀ ਨੇ, ਉਹ ਜੀ ਤੁਸੀਂ ਦੇਖਣੀ ਆ ਤੇ ਫਤਿਹ ਭਾਜੀ ਦੇ ਚੈਨਲ ਦਾ ਨਾਮ ਹੈਗਾ ਦਾ ਫਤਿਹ ਚੈਨਲ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਬਾਕੀ ਇਦਾਂ ਦੇ ਮੇਰੇ ਬਲੌਗ ਆਉਂਦੇ ਰਿਹਾ ਕਰੂਗੇ। ਜਿਹੜੇ ਜਿਹੜੇ ਮੇਰੇ ਬੰਦੇ ਬਲੌਗ ਦੇਖਦੇ ਆ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਆ, ਤੇ ਜਿਹੜੇ ਨਵੇਂ ਬੰਦੇ ਬਲੌਗ ਦੇਖਦੇ ਆ ਉਹ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਹੜੇ ਪੁਰਾਣੇ ਦੇਖਦੇ ਆ ਉਹਨਾਂ ਦਾ ਬਹੁਤ ਬਹੁਤ ਵੀ ਧੰਨਵਾਦ ਆ, ਜਿਹੜੇ ਨਵੇਂ ਵੀ ਦੇਖਦੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਇਦਾਂ ਦੇ ਬਲੌਗ ਆਉਂਦੇ ਰਿਹਾ ਕਰੂਗੇ। ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।